ਰਾਤਾਂ ਪੰਜਾਬ 'ਚ ਸਭ ਕੁਝ ਵੇਚਤਾ ਨੇ। ਮੈਂ ਪਹਿਲਾਂ ਹੀ ਦੱਸ ਚੁੱਕਿਆ ਵਾਂ, ਤਰਵੰਜਾ ਗੈਸਟ ਹਾਊਸ ਵੇਚਤੇ, ਪੰਜਾਬ ਯੂਨੀਵਰਸਿਟੀ ਵੇਚਤੀ, ਮਾਨਸਾ ਅਕੈਡਮੀ ਅਨੰਦਪੁਰ ਸਾਹਿਬ ਵੇਚਤੀ, ਏਅਰਪੋਰਟ ਅੰਮ੍ਰਿਤਸਰ ਦਾ ਵੇਚਤਾ, ਰੇਲਵੇ ਸਟੇਸ਼ਨ ਸਟੇਸ਼ਨ ਵੇਚ ਦਿੱਤੇ, ਉਹਦੇ ਭਾਖੜਾ ਡੈਮ ਉਹ ਆਪਣੇ ਅੰਦਰ ਲੈ ਗਿਆ, ਦਿੱਲੀ ਦਾ ਲਾਲ ਕਿਲ੍ਹਾ ਗਹਿਣੇ ਪਾਤਾ। ਮੇਨ ਗੱਲ, ਦਿੱਲੀ ਦਾ ਲਾਲ ਕਿਲ੍ਹਾ ਗਹਿਣੇ ਪਾਤਾ ਇਸੇ ਚਾਹ ਵੇਚ ਵੇਚਣ ਵਾਲੇ ਨੇ। ਇਹਨੇ ਛੱਡਿਆ ਕੀ ਸਾਡੇ ਭਾਰਤ ਵਿੱਚ? ਤੇ ਵੀਰੋ, ਸਾਨੂੰ ਜਾਗਣਾ ਪੈਣਾ ਜੇ ਰਹਿੰਦਾ ਪੰਜਾਬ।
ਇਹ ਕਿ ਸਾਨੂੰ ਮੋਰਚਾ ਲਗਾਉਣਾ ਕਿਉਂ ਪਿਆ ਸੀ, ਸਰਕਾਰ ਸਾਡੇ ਨਾਲ ਕਿਉਂ ਇਹੋ ਜਿਹਾ ਵਤੀਰਾ ਕਰ ਰਹੀ ਹੈ। ਦਿੱਲੀ ਤੋਂ ਅਸੀਂ ਸੰਘਰਸ਼ ਛੱਡ ਕੇ ਆਏ ਜਦੋਂ ਸਾਡੇ ਕਾਨੂੰਨ ਵਾਪਸ ਕੀਤੇ ਸੀ ਮੋਦੀ ਨੇ, ਮੰਗਾਂ ਪ੍ਰਵਾਨ ਕੀਤੀਆਂ ਸੀ, ਪਰ ਉਹਨਾਂ ਮੰਗਾਂ ਨੂੰ ਦੁਬਾਰਾ ਲਾਗੂ ਨਹੀਂ ਕੀਤਾ ਗਿਆ ਤੇ ਉਹਨੂੰ ਉਲਟੇ ਢੰਗ ਨਾਲ ਜਿਹੜਾ ਲਾਗੂ ਕਰ ਰਹੇ ਆ, ਜਿਹੜੀ ਉਹਨਾਂ ਦੀ ਮਨਸ਼ਾ ਸੀ ਉਸ ਮੁਤਾਬਕ ਲਾਗੂ ਕਰ ਰਹੇ ਆ, ਜਿਹਦੇ ਕਰਕੇ ਅਸੀਂ ਜਿਹੜਾ ਮੋਰਚਾ ਪੈਂਡਿੰਗ ਕਰਕੇ ਦੁਬਾਰਾ ਫਿਰ ਸ਼ੁਰੂ ਕੀਤਾ। ਹੁਣ ਕੱਲ੍ਹ ਹੀ ਨਿਊਜ਼ ਆਉਣ ਡਈ ਸੀ ਵੀ ਬੀਜੇਪੀ ਨੂੰ ਬੜੀ ਤਕਲੀਫ ਹੋਈ ਹੈ ਤੇ ਕੰਟੈਂਪਟ ਕੋਰਟ ਹੋ ਰਿਹਾ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਡੱਲੇਵਾਲ ਨੂੰ ਬਚਾਓ, ਉਹਨੂੰ ਮੈਡੀਕਲ ਸਹਾਇਤਾ ਦਿਓ। ਸੁਪਰੀਮ ਕੋਰਟ ਯਾਰ ਇਹ ਕਿਉਂ ਨਹੀਂ ਕਹਿੰਦੀ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਤੁਸੀਂ ਮੰਨ ਕੇ ਆਏ ਉਹਨੂੰ ਲਾਗੂ ਕਰੋ, ਉਹਨੂੰ ਪ੍ਰਵਾਨ ਕਰੋ। ਜੇ ਉਹ ਪ੍ਰਵਾਨ ਕਰ ਰਿਹਾ, ਸਾਨੂੰ ਕੋਈ ਲੋੜ ਨਹੀਂ ਠੰਡਾਂ 'ਚ ਮਰਨ ਦੀ। ਅਸੀਂ ਇੱਥੇ ਬਹੁਤ ਮਹੀਨੇ ਦੀਆਂ ਦਿਨ ਜਿਹੜੇ ਇੱਥੇ ਗੁਜ਼ਾਰ ਰਹੇ ਹਾਂ, ਜਿੱਥੇ ਗੁਰੂ ਸਾਹਿਬ ਜੀ ਨੇ ਸਰਬੰਸ ਵਾਰ ਦਿੱਤਾ ਸੀ। ਮੈਨੂੰ ਇੱਕ ਹੋਰ ਵੀਡੀਓ ਕਾਲ ਦੇਖਣ ਨੂੰ ਮਿਲੀ ਕਿ ਇੱਕ ਸਿੰਘ ਸਾਡਾ ਜਿਹਨੇ ਜਾ ਕੇ ਉੱਥੇ ਮੋਰਚੇ ਤੇ ਆਪਣਾ ਨਾਂ ਲਿਖਾਇਆ ਕਿ ਮੇਰਾ ਨਾਂ ਲਿਖੋ ਜੀ, ਮੈਂ ਇਹਨਾਂ ਤੋਂ ਬਾਅਦ ਮੈਂ ਮਰਨ ਵਾਸਤੇ ਬੈਠਾਂਗਾ। ਉਹਨੂੰ ਕਹਿੰਦੇ ਨਹੀਂ ਜੀ, ਤੇਰਾ ਸੱਤਵਾਂ ਅੱਠਵਾਂ ਨੰਬਰ ਆਉਂਦਾ। ਉਹਨੇ ਆਪਣੀ ਮਾਂ ਨੂੰ ਫੋਨ ਕੀਤਾ, ਮਾਂ ਮੇਰਾ ਸੱਤਵਾਂ ਅੱਠਵਾਂ ਨੰਬਰ ਲਾਉਂਦੇ ਆ। ਮਾਂ ਕਹਿਣ ਲੱਗੀ ਨਹੀਂ ਪੁੱਤ, ਡੱਲੇਵਾਲ ਤੋਂ ਬਾਅਦ ਦੂਜੇ ਨੰਬਰ ਤੇ ਤੂੰ ਬਹਿ, ਐ ਨੀ ਗੱਲ ਬਣਨੀ, ਸੋ ਦੂਜੇ ਨੰਬਰ ਤੇ ਬਹਿ ਤੂੰ। ਅੱਜ ਉਹ ਮਾਵਾਂ ਜੇ ਸਾਡੇ ਸਿਰ ਦੇ ਉੱਤੇ ਨੇ, ਜਿਨ੍ਹਾਂ ਦੇ ਗਲਾਂ 'ਚ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾਏ ਸੀ। ਸੋ ਕਿੰਨਾ ਇਹ ਪੰਜਾਬ ਦਾ ਵਿਰਸਾ ਵਾ, ਪੰਜਾਬ ਦਾ ਵਿਰਸਾ, ਇਹ ਪੰਜਾਬ ਦਾ ਵਿਰਸਾ ਜਿਹੜਾ ਉੱਥੇ ਤੋਂ ਹੀ ਕਾਇਮ ਚੱਲਣਾ ਹੈ। ਅੱਗੇ ਲਾਈਨ ਬਣੀ ਪਈ ਹੈ ਸ਼ਹੀਦਾਂ ਮਰਜੀਵੜਿਆਂ ਦੀ, ਸ਼ਹੀਦਾਂ ਦੀ ਲਾਈਨ ਬਣੀ ਪਈ ਹੈ। ਇੱਕ ਹੋਰ ਗੱਲ ਹੈ, ਸਰਕਾਰ ਕਹਿੰਦੀ ਸੀ ਕਿ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਨਾਲ ਲੈ ਕੇ ਆਉਣ ਮੋਰਚੇ ਤੇ, ਅੱਗੇ ਦਿੱਲੀ ਨਾ ਜਾਣ, ਪੈਦਲ ਆ ਜਾਣ। ਸਾਨੂੰ ਕੋਈ ਇਤਰਾਜ਼ ਨਹੀਂ ਉਸ ਗੱਲ ਤੇ ਪੈਦਲ ਆਉਣ ਤੇ। ਜੇ ਕਿਸਾਨਾਂ ਨੇ ਪੈਦਲ ਜਾਣਾ ਸ਼ੁਰੂ ਕੀਤਾ, ਪਹਿਲੇ ਛੇ ਤਰੀਕ ਨੂੰ ਸਾਡਾ ਮਰ ਜੀਵੜਿਆਂ ਦਾ ਜੱਥਾ ਗਿਆ, ਉਸ ਟਾਈਮ ਤੇ ਅਸੀਂ ਉੱਥੇ ਹੀ। ਛੇ ਤਰੀਕ ਨੂੰ ਜੋ ਮਰ ਜੀਵੜਿਆਂ ਦਾ ਜੱਥਾ ਗਿਆ, ਉਹਨਾਂ ਤੇ ਅੰਧਾ ਧੁੰਦ ਬੰਬਾਰਮੈਂਟ ਕੀਤੀ ਗਈ ਤੇ ਉਹਨਾਂ ਤੇ ਉਹ ਜ਼ਖਮੀ ਕੀਤੇ ਬੰਦੇ, ਸਾਡੇ ਛੇ ਸੱਤ ਬੰਦੇ ਜ਼ਖਮੀ ਹੋਏ ਉੱਥੇ, ਜਿਹਦੇ ਵਿੱਚ ਸਾਡਾ ਜ਼ੋਨ ਦਾ ਬਾਬੇ ਮਸਤੂ ਜ਼ੋਨ ਦਾ ਸਕੱਤਰ ਸਾਹਿਬ ਵੀ ਵਿੱਚ ਸ਼ਾਮਲ ਸੀ, ਉਹ ਵੀ ਉੱਥੇ ਜ਼ਖਮੀ ਹੋਏ, ਹੋਰ ਵੀ ਸਾਡੇ ਵੀਰ ਜਿਹੜੇ ਜ਼ਖਮੀ ਹੋਏ। ਫੇਰ ਇੱਕ ਜੱਥਾ ਅੱਠ ਤਰੀਕ ਨੂੰ ਗਿਆ, ਉੱਥੇ ਉੱਪਰ ਟੈਂਟ ਤੇ ਚੜ੍ਹ ਕੇ ਉਹਨਾਂ ਨੇ ਆਪਣੇ ਛੱਪੜਾਂ ਚੜ੍ਹ ਕੇ ਉੱਥੇ ਵਰਖਾ ਕੀਤੀ ਫੁੱਲਾਂ ਦੀ, ਕਹਿੰਦੇ ਜੀ ਫੁੱਲਾਂ ਦੀ ਵਰਖਾ ਹੋਣ ਡਈ ਆ। ਉਹ ਫੁੱਲਾਂ ਦੀ ਵਰਖਾ ਨਹੀਂ, ਫੁੱਲਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਸੀ।
ਉਹਦੀ ਵਰਖਾ ਲੋਕਾਂ ਨੂੰ ਦਿਖਾਇਆ ਕਿ ਇਹ ਫੁੱਲਾਂ ਦੀ ਵਰਖਾ ਕੀਤੀ ਹੈ। ਸੋ ਉਹਦੇ ਵਿੱਚ ਮਿਰਚਾਂ ਪਾ ਕੇ ਉਹਦੀ ਵਰਖਾ ਕੀਤੀ ਗਈ। ਫੇਰ ਬਾਅਦ ਚ ਸਾਡਾ ਅਠਾਰਾਂ ਤਰੀਕ ਨੂੰ ਜੱਥਾ ਗਿਆ, ਇੱਕ ਇੱਕ ਸੌ ਇੱਕ ਦਾ ਜੱਥਾ ਅਠਾਰਾਂ ਤਰੀਕ ਨੂੰ, ਮਰ ਜੀਵ ਦਾ ਜੱਥਾ, ਜਿਹੜੇ ਆਪਣੀ ਜਾਨ ਦੇਣ ਲਈ, ਕੁਰਬਾਨ ਕਰਨ ਲਈ ਤਿਆਰ ਹੈ। ਦੇਖੋ, ਘਰੋਂ ਆਪਣੇ ਘਰਦਿਆਂ ਕੋਲ ਜਾਂਦੇ ਆ ਬਾਰ ਬਾਰ ਟਾਟਾ ਕਰਕੇ ਕਿ ਅਸੀਂ ਪਤਾ ਨਹੀਂ ਮੁੜ ਕੇ ਆਉਣਾ ਕਿ ਨਹੀਂ, ਤੇ ਉਹ ਜਾਂਦੇ ਤਗੜੇ ਹੋ ਕੇ ਹਿੰਮਤ ਨਾਲ ਲੜਾਈ ਜਿਹੜੀ ਲੜ ਰਹੇ ਨੇ। ਤੇ ਉਦੋਂ ਵੀ ਇੱਕ ਸੌ ਇੱਕ ਜੱਥਾ ਗਿਆ ਸਾਡਾ, ਉਦੋਂ ਕੋਈ ਅਠਾਰਾਂ ਬੰਦੇ ਸਾਡੇ ਉਸ ਦਿਨ ਜ਼ਖਮੀ ਹੋਏ। ਅਸੀਂ ਸੋਚਦੇ ਵੀ ਇਹ ਫੁੱਲਾਂ ਦੀ ਵਰਖਾ ਕੀਤੀ ਆ, ਹੁਣ ਕੋਈ ਗੱਲ ਨਹੀਂ, ਅੱਜ ਮੌਕਾ ਚੰਗਾ ਆ ਜਾਣਾ ਹੈ ਆਠ ਤਰੀਕ ਵਾਲਾ, ਪਰ ਨਹੀਂ, ਉਹਨਾਂ ਨੇ ਵਿੱਚ ਮਿਰਚਾਂ ਪਾਈਆਂ ਸੀ। ਸੋ ਇਸ ਤਰ੍ਹਾਂ ਦਾ ਸਰਕਾਰਾਂ ਜਿਹੜੀਆਂ ਕੰਮ ਕਰ ਰਹੀਆਂ। ਸੋ ਕੰਟੈਂਪਟ ਆਫ ਕੋਰਟ ਦੀ ਜਿਹੜੀ ਗੱਲ ਹੈ, ਉਹ ਕੰਟੈਂਪਟ ਆਫ ਕੋਰਟ ਕੋਈ ਨਹੀਂ ਹੈ। ਸੁਪਰੀਮ ਕੋਰਟ ਹਰਜੀਤ ਸਿੰਘ ਗਰੇਵਾਲ ਦਾ ਬੜਾ ਬਕਵਾਸ ਕਰਨ ਡਿਆ ਸੀ। ਇਹ ਬੀਜੇਪੀ ਦੇ ਸਾਰੇ ਤਕਲੀਫ ਹੋਈ ਹੈ ਇਸ ਗੱਲ ਤੇ ਵੀ ਇਹ ਚੁੱਪ ਕਰਕੇ ਆਪਣੇ ਸਾਡੇ ਅੱਗੇ ਆਪਣੇ ਆਪ ਜਿਹੜਾ ਇਹ ਛੱਡ ਦੇਣ, ਆਪਣੀ ਹੱਥ ਜਿਹੜੀ ਛੱਡ ਦੇਣ ਤੇ ਮੋਰਚੇ ਨੂੰ ਫੇਲ ਕਰਨ ਦੀ ਸਾਜ਼ਿਸ਼ ਬਣਾ ਰਹੇ ਆ। ਸੋ ਅਸੀਂ ਮੋਰਚਾ ਕਿਸੇ ਸੂਰਤ ਵਿੱਚ ਫੇਲ ਨਹੀਂ ਹੋਣ ਦੇਣਾ। ਬੜੀ ਖੁਸ਼ੀ ਹੋਈ ਅੱਜ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਬੰਦੇ ਜਿਹੜੇ ਇੱਥੇ ਪਹੁੰਚੇ ਨੇ, ਵੱਖ-ਵੱਖ ਜਥੇਬੰਦੀਆਂ ਜਿਹੜੇ ਸਮਾਜਿਕ ਤੇ ਗੈਰ ਸਮਾਜਿਕ ਹੋਰ ਵੀ ਬੰਦੇ ਜਿਹੜੇ ਸਾਡੀ ਜਥੇਬੰਦੀ 'ਚ ਨਹੀਂ ਹੈ, ਉਹ ਵੀ ਬੰਦੇ ਬੜੇ ਪਹੁੰਚੇ ਨੇ ਜਿਹੜੇ ਕਿਸੇ ਜਥੇਬੰਦੀ ਵਿੱਚ ਨਹੀਂ ਹੈ। ਬੜੀ ਖੁਸ਼ੀ ਹੈ ਇਸ ਗੱਲ ਦੀ। ਮੈਨੂੰ ਮੈਸੇਜ ਆਇਆ ਕਿ ਫੋਨ ਆਇਆ ਇੱਕ ਇੱਧਰੋਂ ਝੌਕੇ ਦੇ ਮੁਲਾਜ਼ਮ ਨੂੰ, ਮੈਨੂੰ ਸ਼ੱਕ ਸੀ ਵੀ ਇੱਧਰੋਂ ਲੋਕ ਜਿਹੜੇ ਆ ਬੰਦ ਨੂੰ ਸਮਰਥਨ ਨਹੀਂ ਕਰਨਗੇ, ਪਰ ਬੜੀ ਖੁਸ਼ੀ ਹੋਈ ਹੈ, ਸੌ ਪਰਸੈਂਟ ਬੰਦ ਹੈ। ਕਹਿੰਦੇ ਜਿੱਦਾਂ ਕਰੋਨਾ ਕਾਲ 'ਚ ਬੰਦ ਸੀ ਨਾ, ਉਦਾਂ ਬੰਦ ਆ, ਕੋਈ ਦੁਕਾਨ ਨਹੀਂ ਖੁੱਲੀ, ਕੋਈ ਰੇਹੜੀ ਫੜੀ ਵਾਲਿਆ ਨਹੀਂ। ਅਸੀਂ ਵੀ ਦੁਰਾਂਗਲੇ ਤੋਂ ਆਏ ਆ, ਉੱਥੇ ਬੈਂਕ ਕੁਝ ਖੁੱਲੇ ਸੀ, ਉਹ ਕਹਿੰਦੇ ਜੀ ਅਸੀਂ ਤੁਹਾਡੀ ਵੇਟ ਕਰਨ ਡਏ ਸੀ, ਆ ਕੇ ਫੋਟੋ ਪਾਓ, ਅਸੀਂ ਅਸਾਂ ਬੰਦ ਨਹੀਂ ਕਰ ਸਕਦੇ, ਅਸੀਂ ਤੁਹਾਡੇ ਨਾਲ ਹੈ। ਉਹਨਾਂ ਨੇ ਬੈਂਕ ਉਸੇ ਵੇਲੇ ਬੰਦ ਕਰ ਦਿੱਤੇ। ਸੋ ਉਹ ਤੋਂ ਇਹ ਝਪਕਾ ਮਰਾੜਾ ਏਰੀਆ ਬੰਦ ਹੈ। ਫਿਰ ਆ ਗੁਰਦਾਸਪੁਰ ਆ ਗਿਆ, ਰਸਤੇ 'ਚ ਦੇਖਦੇ ਆਏ ਆ, ਕੋਈ ਦੁਕਾਨ ਨਹੀਂ ਖੁੱਲੀ, ਸਭ ਦੁਕਾਨਾਂ ਬੰਦ, ਸੌ ਪਰਸੈਂਟ ਬੰਦ ਨੂੰ ਸਮਰਥਨ ਮਿਲਿਆ। ਸੋ ਵੀਰੋ, ਤਗੜੇ ਹੋਵੋ, ਇਹ ਲੜਾਈ ਜਿੱਤਣੀ ਹੈ, ਜਿੱਤੇ ਬਗੈਰ ਅਸੀਂ ਪਿਛਾਂਹ ਨਹੀਂ ਹਟਣਾ, ਭਾਵੇਂ ਸਾਨੂੰ ਆਪਣੀ ਜਾਨਾਂ ਕੁਰਬਾਨ ਕਰਨੀਆਂ ਪੈ ਜਾਣ। ਤਗੜੇ ਹੋ ਜਾਓ, ਪਿੰਡਾਂ ਦੇ ਪਿੰਡ ਵੀ ਹੀਰਾ ਕੱਟ ਕੇ ਚੱਲੋ। ਇਹ ਡੱਲੇਵਾਲ ਸਾਹਿਬ ਜਿਹੜੇ ਆ ਬੜੇ ਪੜ੍ਹੇ ਲਿਖੇ ਇਨਸਾਨ ਨੇ, ਡਬਲ ਐਮ ਏ ਨੇ, ਛੇ ਧਾਰਾਂ ਦਾ ਕਬੀਰ ਹੈ, ਹਿਸਾਬ ਲਾਓ ਤੁਸੀਂ। ਔਰ ਉਹ ਆਪਣੀ ਜਾਨ ਦੀ ਆਹੁਤੀ ਦੇਣ ਲਈ ਜਿਹੜਾ ਸਾਡੇ ਲਈ ਜਿਹੜਾ ਬੈਠਾ, ਉਹ ਆਪੋ ਇਕੱਲੇ ਦੀ ਲੜਾਈ ਨਹੀਂ ਹੈ, ਤੁਹਾਡੇ ਸਾਰੇ ਦੁਕਾਨਦਾਰਾਂ ਦੀ, ਮੁਲਾਜ਼ਮਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਰਿਆਂ ਦੀ ਸਾਂਝੀ ਲੜਾਈ ਹੈ, ਵਿਦਿਆਰਥੀ ਵਰਗ ਦੀ ਲੜਾਈ ਹੈ, ਸਾਰਿਆਂ ਦੀ ਲੜਾਈ ਅਸੀਂ ਲੜ ਰਹੇ ਹਾਂ, ਕਿਸੇ ਇਕੱਲੇ ਦੀ ਲੜਾਈ ਦੇ ਲਈ ਮਤ ਸਮਝੋ। ਸੋ ਤਗੜੇ ਹੋ ਕੇ ਮੇਰੇ ਵੀਰ ਸਾਰੇ ਅੱਛੇ ਤਰ੍ਹਾਂ ਜਿਸ ਤਰ੍ਹਾਂ ਸਮਰਥਨ ਦਿੱਤਾ ਤੁਸੀਂ, ਇਸੇ ਤਰ੍ਹਾਂ ਸਮਰਥਨ ਦਿਓ ਤੇ ਮਜ਼ਾ ਆਏਗਾ। ਮੋਦੀ ਨੂੰ ਇੱਕ ਵਾਰੀ ਮੂੰਹ ਨਹੀਂ ਖਾਣੀ ਪਏਗੀ। ਜਿਸ ਤਰ੍ਹਾਂ ਉਹਨੂੰ ਉਦੋਂ ਕਿਹਾ ਸੀ ਕਿ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਕਾਨੂੰਨ ਉਹਨਾਂ ਦੇ ਫਾਇਦੇਮੰਦ ਸੀ, ਸਾਡੇ 'ਚ ਕੋਈ ਕਮੀ ਰਹਿ ਗਈ ਹੈ। ਉਹ ਹਰਾਮਜ਼ਾਦਾ ਕਮੀ ਨਹੀਂ, ਤੇਰੇ ਵਿੱਚ ਤੇਰਾ ਬੇੜਾ ਗਰਕ ਹੋਣ ਤੇ ਆਇਆ। ਤੂੰ ਕਿਸਾਨਾਂ ਦੇ ਕਰਜ਼ੇ ਜਿਹੜਾ ਮਾਫ ਨਹੀਂ ਕਰ ਸਕਿਆ, ਉਦੋਂ ਕਰੋਨਾ ਕਾਲ 'ਚ ਜਿਹੜੇ ਕਾਰਪੋਰੇਟ ਘਰਾਣੇ ਉਹਦੇ ਕਿੰਨੇ ਕਿੰਨੇ ਕਰਜ਼ੇ ਜਿਹੜੇ ਮਾਫ ਕੀਤੇ ਆ, ਉਹ ਤੈਨੂੰ ਲੱਭਦੇ ਆ ਤੇ ਆ ਗਰੀਬ ਮਜ਼ਦੂਰ ਕਿਸਾਨ ਜਿਹੜਾ ਇਹ ਨਹੀਂ ਤੁਹਾਨੂੰ ਲੱਭਦੇ। ਸੋ ਇਸ ਕਰਕੇ ਮੇਰੇ ਵੀਰੋ ਤਗੜੇ ਹੋ ਜਾਓ।
ਢਿੱਲੇ ਨਹੀਂ ਪੈਣਾ ਔਰ ਇਹਦਾ ਡਟ ਕੇ ਵਿਰੋਧ ਕਰਨਾ ਹੈ। ਅਸੀਂ ਜਿਹੜਾ ਮੋਦੀ ਮੋਦੀ ਦਾ ਇਹ ਲਾਗੂ ਕਰ ਰਿਹਾ ਆਪਣੇ ਕਾਨੂੰਨ, ਉਹਨਾਂ ਦਾ ਡਟ ਕੇ ਵਿਰੋਧ ਕਰਨਾ ਹੈ। ਇੱਕ ਚੀਜ਼ ਨਹੀਂ, ਤੁਹਾਡੇ ਜ਼ਮੀਨਾਂ ਤੇ ਰਹੀ ਵੱਖਰੀ ਗੱਲ, ਤੁਹਾਡੇ ਕੋਲ ਪਾਣੀ ਵੀ ਖੋਹ ਲੈਣਾ ਹੈ। ਤੁਸੀਂ ਘਰ ਦਾ ਪਾਣੀ ਤੁਹਾਨੂੰ ਨਸੀਬ ਨਹੀਂ ਹੋਣਾ, ਬੋਤਲਾਂ 'ਚ ਬੰਦ ਪਾਣੀ ਮਿਲਣਾ ਹੈ। ਜੇ ਇਹਨਾਂ ਤੋਂ ਬਚਣਾ ਚਾਹੁੰਦੇ ਹੋ, ਇਸ ਕਰਕੇ ਮੇਰੇ ਸਾਰੇ ਵੀਰ, ਜਿੱਦਾਂ ਅੱਜ ਤੁਸੀਂ ਸੜਕਾਂ ਤੇ ਨਿਕਲੇ ਹੋ, ਇਸੇ ਤਰ੍ਹਾਂ ਨਿਕਲੋ ਤੇ ਤਾਂ ਜੋ ਅਸੀਂ ਇਹਦਾ ਡਟ ਕੇ ਮੁਕਾਬਲਾ ਕਰ ਸਕੀਏ। ਸੋ ਮੇਰੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਰਦਾਰ ਪ੍ਰਭਜਿੰਦਰ ਸਿੰਘ, ਪਿੰਡ ਦਰਾਂਗਲਾ ਤੋਂ, ਪ੍ਰਧਾਨ ਇਕਾਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਬਾਬਾ ਮਸਤੂ ਤੋਂ। ਹੁਣ ਬੇਨਤੀ ਹੈ ਸਰਦਾਰ ਬਖਸ਼ੀਸ਼ ਸਿੰਘ ਜੀ, ਸਾਡੇ ਪੁਰਾਣੇ ਆਗੂ ਨੇ ਜ਼ੋਨ ਬਾਬਾ ਮਸਤੂ ਦੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਉਣ ਪੰਜ ਮਿੰਟ ਵਾਸਤੇ। ਇਹਨਾਂ ਤੋਂ ਬਾਅਦ ਸੋਹਣ ਸਿੰਘ ਜੀ ਕਾਲਾ ਨੰਗਲ ਨੇ। ਨਾਲ ਨਾਲ ਫੇਰ ਬੇਨਤੀ ਹੈ ਕਿ ਜਿਵੇਂ ਆਪਣਾ ਇੱਥੇ ਮੋਰਚਾ ਲੱਗਿਆ ਸੀ, ਆ ਜਿਹੜਾ ਬਾਈਪਾਸ ਬਣ ਰਿਹਾ ਇੱਥੋਂ ਆ ਕੁਝ ਕਿੱਲੇ ਦੂਰ, ਇਹ ਬਾਈਪਾਸ ਬਣ ਰਿਹਾ ਸੀ ਤੇ ਆਪਾਂ ਇੱਥੇ ਰੋਕਿਆ ਸੀਗਾ ਵੀ ਜੇ ਇਹ ਸੜਕ ਦੇ ਆਸ ਪਾਸੇ ਤੀਹ ਲੱਖ ਤੇ ਇੱਧਰ ਇੱਧਰਲੇ ਪਾਸੇ ਦੋ ਕਰੋੜ ਡੇਢ ਕਰੋੜ ਰੁਪਈਆ, ਤੇ ਇੱਕੋ ਹੀ ਪਿਓ ਦੇ ਪੁੱਤ ਨੇ, ਜਿਹਨੂੰ ਆਹ ਜ਼ਮੀਨ ਆ ਗਈ ਉਹਨੂੰ ਤੀਹ ਲੱਖ ਤੇ ਜਿਹਨੂੰ ਇੱਧਰਲੇ ਪਾਸੇ ਆ ਗਈ ਉਹਨੂੰ ਡੇਢ ਕਰੋੜ ਰੁਪਈਆ, ਸੱਤਰ ਅੱਸੀ ਲੱਖ ਰੁਪਈਆ। ਇਹ ਗੱਲ ਉੱਤੇ ਇੱਥੇ ਬੜਾ ਚਿਰ ਦਾ ਹੁਣ ਆਣ ਕੇ ਸਰਕਾਰ ਨੇ ਮੰਨੀ ਹੈ, ਖਾਤਿਆਂ ਦੇ ਵਿੱਚ ਨਹੀਂ ਪਏ। ਇੱਕ ਨੰਬਰ ਤੇ ਜਿਹੜੀ ਬੇਈਮਾਨ ਸਰਕਾਰ ਹੈ ਜਿਹੜੀ ਨਾ ਇਹ ਸਾਡੇ ਨਾਲ ਧੋਖਾ ਕਰ ਰਹੀ ਹੈ। ਤੇ ਹੁਣ ਮੈਂ ਸਰਦਾਰ ਬਖਸ਼ੀਸ਼ ਸਿੰਘ ਜੀ, ਸਾਡੇ ਪੁਰਾਣੇ ਆਗੂ ਨੇ ਜੋਨ ਬਾਬਾ ਮਸਤੂ ਤੋਂ, ਇਹਨਾਂ ਨੂੰ ਕਹਾਂਗਾ ਵੀ ਸੰਗਤ ਨਾਲ ਆਪਣੇ ਵਿਚਾਰ ਰੱਖਣ ਜੀ।
ਅੱਜ ਦੇ ਦੋਵਾਂ ਫੋਰਮਾਂ ਦੇ ਸੱਦੇ ਦੇ ਉੱਤੇ
ਨਾ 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 ਨਾ,
ਬੰਦ ਨੂੰ ਸਫਲ ਬਣਾਉਣ ਦੇ ਲਈ ਪਹੁੰਚੇ
ਗਲਾ ਖਰਾਬ ਆ ਮੇਰੀ। ਉਹ ਨਹੀਂ ਨਹੀਂ, ਮੰਨਿਆ ਕਰੋ।
ਮੇਰੇ ਕਿਸਾਨ, ਮਜ਼ਦੂਰ ਤੇ ਬੀਬੀਆਂ ਭੈਣਾਂ, ਮਾਤਾਵਾਂ, ਫਤਿਹ ਬੁਲਾਈਏ।
ਆ ਮੈਂ ਵੀਡੀਓ ਜਾਣਾ ਡਿਆ ਤੁਹਾਡੀ YouTube ਤੇ, ਵੇਖੀ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੋਂ ਬੁਲਾਰਿਆਂ ਨੇ ਅੱਜ ਦੇ ਜਿਹੜਾ ਬੰਦ ਦੇ ਸੰਬੰਧ ਵਿੱਚ ਜਿਹੜਾ ਬਹੁਤ ਕੁਝ ਕਿਹਾ ਆ ਕਿ ਸਾਨੂੰ ਇਹ ਕਿਉਂ ਕਰਨਾ ਪਿਆ ਜਾਂ ਇਹਦੇ ਕਿਸ ਕਰਕੇ ਕਾਲ ਦਿੱਤੀ ਹੈ, ਜਾਂ ਸੈਂਟਰ ਸਰਕਾਰ ਜਾਂ ਪੰਜਾਬ ਦੀ ਸਰਕਾਰ ਦੇ ਬਾਰੇ ਵੀ ਜਿਹੜਾ ਬੜੀਆਂ ਆਸਾਂ ਜਾਂ ਮਤਲਬ ਕਹਿ ਲਈਏ ਅਸੀਂ ਇਹਦੇ ਤੋਂ ਉਮੀਦਾਂ ਜਿਹੜੀਆਂ ਲਾ ਕੇ ਬੈਠੇ ਆ ਕਿ ਇਹਨਾਂ ਨੂੰ ਸਾਡੇ ਲੋਕਾਂ ਦੀ ਖਾਤਰ ਸੋਚਣਾ ਚਾਹੀਦਾ। ਜਾਂ ਦੂਸਰੇ ਪਾਸੇ ਜੇ ਅਸੀਂ ਕਹਿ ਲਈਏ ਕਿ ਜਿਹੜੀ ਨਿਆਂਪਾਲਿਕਾ ਸਾਡੀ, ਇਹਦੇ ਤੋਂ ਵੀ ਸਾਡੇ ਲੋਕਾਂ ਨੇ ਜਿਹੜਾ ਬਹੁਤ ਆਸਾਂ ਪਾ ਲਈਆਂ ਕਿ ਜੇ ਹੁਣ ਸੁਪਰੀਮ ਕੋਰਟ ਵਿੱਚ ਆ ਗਈ ਹੈ ਤਾਂ ਸ਼ਾਇਦ ਕਿਸਾਨੀ ਦਾ ਮਸਲਾ ਹੱਲ ਹੋ ਜਾਏਗਾ। ਪਰ ਮੈਂ ਇਸ ਤੋਂ ਉਲਟ ਇਹਨਾਂ ਤਿੰਨਾਂ ਜਾਂ ਜਿਹੜਾ ਸਟੇਟ ਦਾ ਖਾਸਾ ਆ, ਇਹਦੇ ਬਾਰੇ ਕੁਝ ਤੁਹਾਨੂੰ ਵਿਚਾਰਾਂ ਜਿਹੜੀਆਂ ਉਹ ਦੱਸਣੀਆਂ ਚਾਹਾਂਗਾ। ਪਹਿਲੀ ਗੱਲ ਤਾਂ ਇਹ ਭਈ ਜਿਸ ਦਿਨ ਗੁਰੂ ਨਾਨਕ ਦੇ ਜਨਮ ਦਿਨ ਦੇ ਉੱਤੇ ਦੋ ਹਜ਼ਾਰ ਇੱਕੀ ਦੇ ਵਿੱਚ ਮੋਦੀ ਨੇ ਐਲਾਨ ਕੀਤਾ ਸੀ ਕਿ ਮੈਂ ਤਿੰਨੇ ਕਾਨੂੰਨ ਵਾਪਸ ਲੈਣਾ, ਤੇ ਸਾਡੇ ਲੋਕਾਂ ਨੇ ਉਹ ਵੇਲੇ ਬੜਾ ਢੋਲ ਧਮਾਕਾ ਕੀਤਾ ਸੀ ਕਿ ਹਾਂ ਮੋਰਚਾ ਫਤਿਹ ਕਰ ਲਿਆ। ਤੇ ਸਾਡੇ ਜਿੰਨੀਆਂ ਸਾਡੀਆਂ ਸਾਡੀ ਜਥੇਬੰਦੀ ਦੇ ਜਿੰਨੇ ਵੀ ਮਤਲਬ ਵੀ ਅਦਾਰੇ ਸੀਗੇ ਪਿੰਡਾਂ ਦੇ, ਉਹਨਾਂ ਨੇ ਇਹਦੇ ਤੇ ਸ਼ੁਕਰਾਨਾ ਜਾਂ ਮਤਲਬ ਵੀ ਗੱਲ ਕਹਿ ਲਈਏ ਵੀ ਇਹ ਇੱਕ ਜੇਤੂ ਰੈਲੀਆਂ ਵੀ ਮਤਲਬ ਕਰਤੀਆਂ। ਮੈਂ ਉਸ ਵੇਲੇ ਵੀ ਇੱਕ ਮੈਨੂੰ ਯਾਦ ਹੈ ਕਿ ਦਰਾਂਗਲੇ ਦੇ ਵਿੱਚ ਜਦੋਂ ਇਹ ਅਸੀਂ ਪ੍ਰੋਗਰਾਮ ਕਰ ਰਹੇ ਸੀਗੇ ਤੇ ਮੈਂ ਉਸ ਵੇਲੇ ਕਿਹਾ ਸੀ ਵੀ ਸਾਨੂੰ ਇਹ ਖੁਸ਼ੀ ਜਿਹੜੀ ਹੈ ਇਹ ਇੱਕ ਸਤਈ ਦੀ ਹੈ, ਇਹ ਕੋਈ ਖੁਸ਼ੀ ਲਾਸਟ ਅੰਤ ਸਤਈ ਖੁਸ਼ੀ ਹੈ ਨਹੀਂ ਗੀ ਇਹ। ਭਈ ਇਹ ਅਸੀਂ ਢੋਲ ਧਮੱਕਾ ਤੇ ਕਰ ਲਿਆ, ਪਰ ਇਹ ਲੜਾਈ ਤੱਤ ਰੂਪ ਦੇ ਵਿੱਚ ਅਜੇ ਸ਼ੁਰੂ ਹੋਈ ਹੈ, ਖਤਮ ਨਹੀਂ ਹੋਈ। ਉਹ ਅੱਜ ਉਹ ਜਿਹੜੀ ਗੱਲ ਆ, ਅੱਜ ਚਾਰ ਸਾਲ ਬਾਅਦ ਉਹ ਬਿਲਕੁਲ ਉਹ ਕਾਨੂੰਨ ਜਿਹੜੇ ਉਹੀ ਕਾਨੂੰਨ ਜਿਹੜੇ ਤਿੰਨਾਂ ਦੇ ਉੱਤੇ ਲੜਾਈ ਲੜ ਕੇ ਆਏ ਸੀਗੇ, ਜਿਹੜੇ ਵਾਪਸ ਕਰਾਏ ਗਏ ਸੀ, ਉਹ ਦੂਸਰੇ ਰੂਪ ਟੇਢੇ ਰੂਪ ਦੇ ਵਿੱਚ ਉੱਥੋਂ ਉਸੇ ਰੂਪ ਵਿੱਚ ਲਾਗੂ ਨੇ। ਜਾਂ ਕਹਿ ਲਈਏ ਵੀ ਜਿਸ ਦਿਨ ਚਾਹੇ ਪਾਰਲੀਮੈਂਟ ਦੇ ਵਿੱਚ ਪਾਸ ਕਰ ਮਤਲਬ ਵੀ ਕਾਨੂੰਨ ਬਣਾ ਕੇ ਤੇ ਰਾਸ਼ਟਰਪਤੀ ਦੀ ਮੋਹਰ ਵੀ ਲਵਾ ਲਈ ਸੀਗੀ, ਪਰ ਉਹਦੇ ਉੱਤੇ ਇੱਕ ਜਿਹੜਾ ਇੱਕ ਕੰਮ ਰਹਿ ਗਿਆ ਸੀਗਾ, ਜਿਹੜਾ ਨੋਟੀਫਿਕੇਸ਼ਨ ਕਰਨਾ ਸੀਗਾ। ਜਿਹੜੇ ਕੰਮ ਤੇ ਇਹਨਾਂ ਨੇ ਆਪ ਕਰਨੇ ਹੁੰਦੇ ਨੇ, ਜਿਹੜੀਆਂ ਪਾਲਿਸੀਆਂ ਇਹਨਾਂ ਨੇ ਆਪਣੇ ਵਾਸਤੇ ਬਣਾਉਣੀਆਂ ਹੁੰਦੀਆਂ, ਉਹਦਾ ਜੇ ਨੋਟੀਫਿਕੇਸ਼ਨ ਨਹੀਂ ਵੀ ਹੁੰਦਾ ਤੇ ਤਾਂ ਵੀ ਉਹ ਕਾਨੂੰਨ ਜਿਹੜਾ ਲਾਗੂ ਹੋ ਜਾਂਦਾ। ਪਰ ਜਿਹੜਾ ਲੋਕਾਂ ਦੇ ਹਿੱਤ ਦਾ ਕਾਨੂੰਨ ਹੁੰਦਾ, ਉਹਦੇ ਜਿੰਨਾ ਚਿਰ ਉਹ ਨੋਟੀਫਿਕੇਸ਼ਨ ਨਾ ਹੁੰਦਾ, ਉਹ ਕਾਨੂੰਨ ਉੱਥੇ ਦਾ ਉੱਥੇ ਹੀ ਪਿਆ ਵਾ। ਜਿਹੜੇ ਉਹ ਤਿੰਨ ਕਾਨੂੰਨ, ਕਾਲੇ ਕਾਨੂੰਨ ਜਿਹਨੂੰ ਅਸੀਂ ਕਹਿੰਦੇ ਸੀਗੇ, ਉਹ ਅੱਜ ਵੀ ਪਾਰਲੀਮੈਂਟ ਦੇ ਵਿੱਚ ਜਿਉਂ ਦੇ ਤਿਉਂ ਬਹਾਲ ਨੇ। ਉਹ ਵਿੰਗੇ ਟੇਢੇ ਢੰਗ ਨਾਲ ਜਾਂ ਕਹਿ ਲਈਏ ਵੀ ਸਾਨੂੰ ਉਹ ਆਪਣੀ ਰਫ਼ਤਾਰ ਦੇ ਵਿੱਚ ਅੱਜ ਤੱਕ ਵੀ ਉਹ ਜਿਹੜਾ ਲਾਗੂ ਕਰੀ ਜਾ ਰਹੇ ਨੇ, ਚਾਹੇ ਵਿੰਗੇ ਟੇਢੇ ਢੰਗ ਨਾਲ, ਬੈਕਡੋਰ ਜਿਹਨੂੰ ਕਹਿੰਦੇ ਨੇ, ਪਰਦੇ ਦੇ ਪਿਛਲੇ ਪਾਸਿਓਂ। ਸੋ ਇਸ ਕਰਕੇ ਸਾਨੂੰ ਇਹਨਾਂ ਸਰਕਾਰਾਂ ਦਾ ਖਾਸਾ ਸਮਝਣ ਦੀ ਲੋੜ ਹੈ।